ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਥਾਣੇ ਅਧੀਨ ਪੈਂਦੇ ਪਿੰਡ ਰਾਣਾ ਕਾਲਾ ਵਿੱਚ ਹੋਏ ਝਗੜੇ ਨੇ ਹਲਚਲ ਮਚਾ ਦਿੱਤੀ ਹੈ। ਜਾਣਕਾਰੀ ਅਨੁਸਾਰ ਦੋ ਵਿਅਕਤੀਆਂ ਉੱਤੇ ਕੁੱਟਮਾਰ ਕਰਕੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਦਾ ਆਰੋਪ ਲੱਗਾ ਹੈ, ਜਦੋਂ ਕਿ ਇਸ ਦੌਰਾਨ ਇੱਕ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਪਿੰਡ ਵਾਸੀਆਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਥਾਣਾ ਜੰਡਿਆਲਾ ਗੁਰੂ ਦੇ ਤਫਤੀਸ਼ ਅਫਸਰ ਏਐਸਆਈ ਬਲਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਏਐਸਆਈ ਬਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਵਸਨੀਕ ਸਾਜਨ ਪੁੱਤਰ ਮਲਕੀਤ ਸਿੰਘ ਮੈਂਬਰ ਪੰਚਾਇਤ ਹਨ ਅਤੇ ਸਤਨਾਮ ਸਿੰਘ ਪੁੱਤਰ ਜਸਵੰਤ ਸਿੰਘ ਗਲੀ ਵਿੱਚ ਆਪਣੇ ਘਰ ਦੇ ਬਾਹਰ ਖੜੇ ਸਨ। ਇਹ ਦੋਵੇਂ ਜਾਣੀ ਕਿ ਬਾਹਰ ਖੜੇ ਸਨ। ਇਸੇ ਦੌਰਾਨ ਆਕਾਸ਼ਦੀਪ ਪੁੱਤਰ ਪ੍ਰਤਾਪ ਸਿੰਘ, ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਉਸ ਦਾ ਸਾਲਾ ਅਤੇ ਦੋ ਤਿੰਨ ਹੋਰ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ। ਹਮਲੇ ਦੌਰਾਨ ਇੱਕ ਵਿਅਕਤੀ ਨੇ ਗੋਲੀ ਵੀ ਚਲਾਈ ਹੈ, ਪਰ ਖੁਸ਼ਕਿਸਮਤੀ ਨਾਲ ਥੱਲੇ ਝੁਕ ਜਾਣ ਨਾਲ ਗੋਲੀ ਸਿੱਧੀ ਨਹੀਂ ਲੱਗੀ ਤੇ ਸੱਜੇ ਮੋਢੇ ਨਾਲ ਖਹਿ ਕੇ ਲੰਘ ਗਈ। ਇਸ ਦੇ ਨਾਲ ਹੀ ਹਮਲਾਵਰਾਂ ਨੇ ਦੋਨਾਂ ਨੂੰ ਬੇਰਹਿਮੀ ਨਾਲ ਕੁੱਟ ਕੇ ਗੰਭੀਰ ਰੂਪ ਵਿੱਚ ਜ਼ਖਮੀ ਵੀ ਕੀਤਾ। ਦੱਸ ਦਈਏ ਕਿ ਪੀੜਤ ਨੇ ਆਰੋਪ ਲਗਾਇਆ ਹੈ ਕਿ ਉਸ ਨੇ ਨਸ਼ਾ ਵੇਚਣ ਤੋਂ ਉਕਤ ਲੋਕਾਂ ਨੂੰ ਰੋਕਿਆ ਸੀ, ਜਿਸ ਦੇ ਚੱਲਦੇ ਹੀ ਉਸ ਤੇ ਹਮਲਾ ਕੀਤਾ ਗਿਆ। ਏਐਸਆਈ ਬਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਜੀ?
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਰ?
ਗੱਲ ਅੱਜ ਇਹ ਹੋਈ ਜੇ ਆਪਾਂ ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ 'ਤੇ, ਆਹ ਉਂਗਲੀ 'ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਨੇ ਦੋ ਚਲਾਈਆਂ, ਇੱਕ ਮੁੰਡੇ ਦਾ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ ਅਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ, SHO ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਅਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ 'ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ 'ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ।
ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਡਏ ਆ ਨਸ਼ਿਆਂ ਦੇ ਵਿਰੁੱਧ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ, ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ, ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ। ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ SHO ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ 2 ਗ੍ਰਾਮ, 3 ਗ੍ਰਾਮ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪਹਿਲਾਂ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਜਿਹੜੀ ਰਾਣੇ ਕਾਲੇ ਗੋਲੀ ਚੱਲੀ ਆ, ਕੀ ਕਾਰਨ ਰਿਹਾ ਜੀ ਗੋਲੀ ਚੱਲਣ ਦਾ?
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਵੀ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਨੇ ਸੱਟਾਂ ਮਾਰੀਆਂ।
ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੁਣੀ, ਆਕਾਸ਼ ਹੁਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ। ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ NDPS act ਤਹਿਤ ਮੁਕੱਦਮਾ ਦਰਜ ਕਰਨਾ ਸੀ।
ਠੀਕ ਹੈ, thank you sir.